ਤੇ ਆ ਜਾਓ, ਜੁੜ ਜਾਓ, ਕਰੋ ਕਮੈਂਟ, ਕਿਹੜਾ ਟਰੈਕਟਰ ਦੇਖਣਾ ਤੁਸੀਂ ਉਹੀ ਦਿਖਾ ਦਿੰਦੇ ਹਾਂ। ਅੱਜ ਮੰਡੀ ਦੇ ਉੱਤੇ ਆਪਾਂ ਲਾਈਵ ਹੋ ਰਹੇ ਹਾਂ, ਲਾਈਵ ਦੇ ਅੰਦਰ ਸਾਰਿਆਂ ਦਾ ਜਵਾਬ ਦੇਵਾਂਗੇ। ਪੰਦਰਾਂ ਤੋਂ ਵੀਹ ਮਿੰਟ ਦਾ ਲਾਈਵ ਕਰਾਂਗੇ। ਤੇ ਬਵੰਜਾ ਜ਼ੀਰੋ ਚਾਰ ਆ ਗਿਆ ਪਹਿਲਾ ਟਰੈਕਟਰ ਜੌਂਡੀਅਰ ਦਾ, ਦਸ ਮਾਡਲ, ਗਿਆਰਾਂ ਦੀ ਆਰਸੀ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਚਾਰੇ ਟਾਇਰ ਨਵੇਂ ਨੇ। ਟਾਇਰਾਂ ਦੀ ਗੱਲ ਕਰਾਂ, ਐਮ ਆਰ ਐਫ ਦੇ ਟਾਇਰ ਨੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। ਬਾਕੀ ਮੇਰੀ ਆਵਾਜ਼ ਵਗੈਰਾ ਕਿਵੇਂ ਆ ਰਹੀ ਹੈ ਜਰੂਰ ਕਮੈਂਟ ਕਰਕੇ ਦੱਸਿਆ ਜੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਪੰਜਾਹ ਪੰਜਾਹ ਡੀ। ਪੰਜਾਹ ਪੰਜਾਹ ਡੀ ਦੀ ਮੈਂ ਗੱਲ ਕਰਾਂ, ਇਹ ਹੈਗਾ ਕੰਡੀਸ਼ਨ ਦਾ ਤੁਸੀਂ ਦੇਖੋ ਪਹਿਲਾਂ ਕਿੰਨਾ ਸਾਫ਼ ਹੈ ਟਰੈਕਟਰ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਜੀ ਦੱਬ ਕੇ। ਤੇ ਵੇਟ ਵਗੈਰਾ ਲੱਗਾ ਹੋਇਆ, ਅਠਾਰਾਂ ਮਾਡਲ, ਚਾਰ ਲੱਖ ਅੱਸੀ ਮਾਡਲ ਟਰੈਕਟਰ ਦੀ, ਠੀਕ ਹੈ ਜੀ। ਤੇ ਇਹ ਫਤਿਹਾਬਾਦ ਹਰਿਆਣਾ ਮੰਡੀ ਦਿਨ ਐਤਵਾਰ ਲੱਗਦੀ ਹੈ, ਆਏ ਐਤਵਾਰ ਲੱਗਦੀ ਹੈ ਮਹੀਨੇ 'ਚ, ਭਾਵੇਂ ਤਿੰਨ ਹੋਣ, ਭਾਵੇਂ ਚਾਰ ਹੋਣ ਤੇ ਭਾਵੇਂ ਪੰਜ ਐਤਵਾਰ ਹੋਣ, ਠੀਕ ਹੈ ਜੀ। ਆਏ ਐਤਵਾਰ ਮੰਡੀ ਲੱਗਦੀ ਹੈ। ਯੂਰੋ ਪੰਜਾਹ ਆ ਗਿਆ Power ਟਰੈਕ ਦਾ, ਡੀਜ਼ਲ ਸੇਵਰ ਪਲੱਸ ਮਾਡਲ, ਜਿਹੜਾ ਕਿ ਪਹਿਲਾਂ ਆਉਂਦਾ ਸੀ, ਹੁਣ ਵੀ ਆ ਰਿਹਾ ਵੈਸੇ ਤਾਂ। ਮਾਡਲ ਹੈਗਾ ਵੀਹ। ਬਾਕੀ ਜਿਹੜੇ ਰੇਟ ਨੇ ਕੋਈ ਫਿਕਸ ਨਹੀਂ ਹੁੰਦੇ, ਮੌਕੇ ਤੇ ਡਿਸਕਾਊਂਟ ਵਗੈਰਾ ਹੋ ਜਾਂਦਾ। ਪੰਜ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਹੈ। ਜੇ ਮੈਂ ਗੱਲ ਕਰਾਂ ਕੰਡੀਸ਼ਨ ਦੀ, ਕੰਡੀਸ਼ਨ ਤੁਸੀਂ ਆਪੇ ਹੀ ਚੈੱਕ ਕਰ ਲਓ, ਦੇਖ ਸਕਦੇ ਕਿੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੈ, ਚੈੱਕ ਕਰੋ। ਤੇ ਉਸ ਤੋਂ ਅਗਲਾ ਆ ਗਿਆ ਮਾਈਲੇਜ ਮਾਸਟਰ ਆ ਗਿਆ ਸੋਨਾਲੀਕਾ ਇੰਟਰਨੈਸ਼ਨਲ ਐਮ ਐਮ ਪੈਂਤੀ। ਇਹ ਹੈਗਾ ਜੀ ਪੈਂਤੀ, ਜੋ ਕਿ ਉਨਤਾਲੀ ਐਚ ਪੀ ਦੇ ਵਿੱਚ ਆਉਂਦਾ। ਮੈਨੂੰ ਚਾਰੇ ਤਾਂ ਟਾਇਰ ਨਵੇਂ ਨੇ, ਟਾਇਰ ਚਾਰੇ ਨਵੇਂ। ਚੁਰੰਜਾ ਜ਼ੀਰੋ ਪੰਜ ਟੂ ਵੀਲ, ਕੋਈ ਨਹੀਂ, ਚੁਰੰਜਾ ਜ਼ੀਰੋ ਪੰਜ ਵੀ ਵਿਖਾ ਦਿੰਦੇ ਜੇ ਹੋਇਆ ਤਾਂ। ਬਵੰਜਾ ਜ਼ੀਰੋ ਚਾਰ ਦਿਖਾਤਾ ਬਈ। ਤੇ ਬਾਈ ਮਾਡਲ ਹੈ। ਜੇ ਮੈਂ ਗੱਲ ਕਰਾਂ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। Power ਸਟੀਅਰਿੰਗ ਦੇ ਅੰਦਰ ਹੈ, Power ਸਟੀਅਰਿੰਗ ਦੇ ਅੰਦਰ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ। ਹਰਿਆਣੇ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਇਹ ਆ, ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਮੰਡੀ Talwandi Sabo ਹੈ, ਠੀਕ ਹੈ ਜੀ। ਸਵਰਾਜ ਅੱਠ ਸੌ ਪਚਵੰਜਾ F E model, reverse P T O ਦਾ ਟਰੈਕਟਰ।
ਟਰੈਕਟਰ ਵੇਚ
ਹਾਂਜੀ,
ਸਰਦਾਰ ਦੀ ਫੋਟੋ ਵਿੱਚ ਬਣਾਏ ਬਾਈ, ਬਣਾ ਯਾਰ ਕੇ ਟਰੈਕਟਰ ਵੇਚਦਾ, ਸਰਫੇ ਦਾ ਦਲਾਲ ਹੈ ਬੜਾ ਪੁਰਾਣਾ।
ਬਾਅਦ ਚ ਬਣਾ ਦਿੰਦਾ ਜੀ। ਰਿਵਰਸ ਪੀਟੀਓ ਹੈ, ਠੀਕ ਹੈ ਜੀ। ਤੇ ਵੀਹ ਮਾਡਲ ਹੈ, ਛੇ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਹੈ। ਇਸ ਤੋਂ ਇਲਾਵਾ ਕੰਡੀਸ਼ਨ ਤੁਸੀਂ ਚੈੱਕ ਕਰੋ ਵੀ ਕਿਵੇਂ ਦੀ ਟਰੈਕਟਰ ਦੀ, ਚੈੱਕ ਕਰਕੇ ਆਪੇ ਕਮੈਂਟ ਕਰ ਦਿਆ ਕਰੋ। ਤੇ ਬਾਕੀ ਕਿਹੜਾ ਟਰੈਕਟਰ ਦੇਖਣਾ ਉਹ ਤੁਸੀਂ ਕਮੈਂਟ ਕਰੀ ਚੱਲੋ, ਆਪਾਂ ਉਸ ਹਿਸਾਬ ਤੇ ਦਿਖਾ ਦਿਖਾਉਂਦੇ ਜਾਂਦੇ ਹਾਂ। ਮੰਡੀ ਤਾਂ ਕਾਫੀ ਭਰੀ ਹੋਈ ਟਰੈਕਟਰਾਂ ਦੀ, ਲੋਡਰ ਵੀ ਆਇਆ ਹੋਇਆ ਇਸ ਵਾਰੀ ਮੰਡੀ ਦੇ ਅੰਦਰ। ਛੇ ਸੌ ਪੰਜ ਡੀ ਆਈ ਆ ਗਿਆ। ਇਸ ਤੋਂ ਇਲਾਵਾ ਜੇ ਕਿਸੇ ਕੋਲੇ ਕੁਬੋਟਾ ਸੇਲ ਵਾਸਤੇ ਹੋਵੇ, ਮਾਡਲ ਹੈਗਾ ਪੰਤਾਲੀ ਜ਼ੀਰੋ ਅੱਠ ਦੇ ਨਾਮ ਤੇ ਸ਼ਾਇਦ ਤੱਕ ਮੈਨੂੰ ਕਿਸੇ ਨੇ ਬਾਈ ਨੇ ਫੋਨ ਕੀਤਾ ਸੀ, ਤੇ ਦੱਸ ਦਿਆ ਜੇ ਕਮੈਂਟਾਂ ਵਿੱਚ ਜੇ ਹੋਵੇ ਕਿਸੇ ਕੋਲੇ ਤਾਂ ਉਹ ਬਾਈ ਖਰੀਦਣਾ ਚਾਹੁੰਦੇ ਨੇ, ਏਰੀਆ ਲੁਧਿਆਣੇ ਦੇ ਅੰਦਰ ਖਰੀਦਣਾ। ਤੇ ਅਰਜੁਨ ਨੋਵੋ ਛੇ ਸੌ ਪੰਜ ਡੀ ਆਈ ਆ ਗਿਆ। ਇਹਦੀ ਜੇ ਮੈਂ ਗੱਲ ਕਰਾਂ, ਵੀਹ ਮਾਡਲ ਹੈ ਤੇ ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ, ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ। ਕੰਡੀਸ਼ਨ ਤੁਸੀਂ ਆਪੇ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ਼ ਪਿਆ ਤੇ ਉੱਤਲੇ ਬੰਨੇ ਪ੍ਰੋਜੈਕਟਰ ਵਾਲੀ ਵੱਡੀ ਜਿਹੜੀ ਛਤਰੀ ਲੱਗੀ ਹੋਈ ਆ, ਹੁੱਡ ਲੱਗਾ ਹੋਇਆ। ਅਗਲੇ ਬੰਨੇ ਸੋਨਾਲੀਕਾ ਸੱਤ ਸੌ ਪੰਜਾਹ, ਜਿਹੜਾ ਕਿ ਪਚਵੰਜਾ ਐਚ ਪੀ ਦਾ ਟਰੈਕਟਰ ਹੈ, D L X model ਹੈ। D L X ਦਾ ਮਤਲਬ ਇਹ ਹੈ, ਇਹਦੇ ਵਿੱਚ ਕੰਫਰਟੇਬਲ ਸੀਟ ਦਿੱਤੀ ਸੀ ਜਦੋਂ ਮਾਡਲ ਲਾਂਚ ਹੋਇਆ ਸੀ। ਪੰਜ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਹੈ। ਬਾਕੀ ਟਾਇਰ ਟੂਰ ਤਾਂ ਓਕੇ ਪਏ ਨੇ, ਠੀਕ ਪਏ ਨੇ ਕੰਡੀਸ਼ਨ ਦੇ। ਹਾਈ ਲੋ ਮੀਡੀਅਮ ਦਾ ਟਰੈਕਟਰ, ਹਾਈ ਲੋ ਮੀਡੀਅਮ ਦਾ ਟਰੈਕਟਰ ਹੈ। ਇਸ ਤੋਂ ਇਲਾਵਾ ਸ਼ਟਲ ਸ਼ਿਫਟ ਦੇ ਅੰਦਰ, ਸ਼ਟਲ ਸ਼ਿਫਟ ਦੇ ਅੰਦਰ ਹੈ ਇਹ ਟਰੈਕਟਰ। ਪਚਵੰਜਾ ਐਚ ਪੀ, ਦੋ ਸੌ ਦਸ ਐਨ ਐਮ ਟਾਰਕ ਦੇ ਨਾਲ ਹੈ, ਠੀਕ ਹੈ ਜੀ। ਅਗਲੀ ਸਾਈਡ ਚੱਲਦੇ ਹਾਂ। ਟਰਬੋ ਸੁਪਰ ਨਿਊ ਹੋਲੈਂਡ ਪੈਂਹਠ ਸੌ ਆ ਗਿਆ। ਪੈਂਹਠ ਸੌ ਦੀ ਜੇ ਮੈਂ ਗੱਲ ਕਰਾਂ, ਮਾਡਲ ਹੈਗਾ ਬਾਰਾਂ, ਪੰਜ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਹੈ। Power ਸਟੀਅਰਿੰਗ ਤੇ ਇਸ ਤੋਂ ਇਲਾਵਾ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਬਾਈ ਦਾ ਅੱਠ ਸੌ ਪਚਵੰਜਾ ਦਿਖਾਓ ਬਾਈ ਜੀ। ਬਾਈ, ਇੱਕ ਅੱਠ ਸੌ ਪਚਵੰਜਾ ਦਿਖਾ ਚੁੱਕੇ ਆ, ਇਸ ਤੋਂ ਅਗਾਂਹ ਹੋਰ ਵੀ ਦਿਖਾਉਣੇ ਆ। ਉਦੋਂ ਅਗਾਂਹ ਮਾਡਲਾਂ ਦੇ ਹਿਸਾਬ ਤੇ ਨੌ ਸੌ ਉਣਹੱਤਰ ਤੇ ਹੋਰ ਵੀ ਆ ਰਹੇ ਨੇ, ਠੀਕ ਹੈ ਜੀ। ਨਿਊ ਹੋਲੈਂਡ ਪਚਵੰਜਾ ਸੌ, ਪਚਵੰਜਾ ਸੌ ਦੀ ਮੈਂ ਗੱਲ ਕਰਾਂ, ਗਿਆਰਾਂ ਮਾਡਲ ਤੇ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਬਾਕੀ ਮੇਰੀ ਆਵਾਜ਼ ਕਿਵੇਂ ਆ ਰਹੀ, ਇਹ ਜ਼ਰੂਰ ਦੱਸ ਦਿਆ ਜੇ, ਕਿਉਂਕਿ ਥੋੜਾ ਜਿਹਾ ਨਾ ਆਵਾਜ਼ ਵਗੈਰਾ ਦਾ ਪਤਾ ਨਹੀਂ ਲੱਗਦਾ ਬੰਦੇ ਨੂੰ ਕੀ ਜਾ ਰਹੀ ਕੀ ਨਹੀਂ ਜਾ ਰਹੀ। ਹਾਈ ਲੋ ਮੀਡੀਅਮ ਹੈ, ਠੀਕ ਹੈ ਜੀ। ਬਾਕੀ ਕੰਡੀਸ਼ਨ, ਬਾਕੀ ਜਿਹੜਾ ਵੀ ਟਰੈਕਟਰ ਦਿਖਾ ਰਹੇ ਆ, ਮੰਡੀ ਚ ਆਓ, ਟਰਾਈ ਲਓ, ਉਸ ਤੋਂ ਬਾਅਦ ਖਰੀਦੋ, ਠੀਕ ਹੈ। ਮੰਡੀ ਚ ਆਓ ਤੁਸੀਂ ਇੱਕ ਵਾਰੀ, ਟਰਾਈ ਲਓ, ਉਸ ਤੋਂ ਬਾਅਦ ਰੇਟ ਡਿਸਕਾਊਂਟ ਵਗੈਰਾ ਜਿਹੜੇ ਹੋਣੇ ਨੇ ਹੋਣਗੇ, ਉਸ ਤੋਂ ਬਾਅਦ ਟਰੈਕਟਰ ਨੂੰ ਖਰੀਦਣਾ। ਨਿਊ ਹੋਲੈਂਡ ਪਚਵੰਜਾ ਸੌ ਗਿਆਰਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਹਰਿਆਣੇ ਨੰਬਰ ਤੇ ਟਰੈਕਟਰ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਹੋਣਗੇ, ਠੀਕ ਹੈ। ਤੇ ਟਾਇਰ ਜਿਹੜੇ ਨਵੇਂ ਨੇ, ਦੇਖ ਲਓ ਤੁਸੀਂ, ਟਾਇਰ ਨਵੇਂ ਨੇ। ਪਲੱਸ ਵਾਲਾ ਮਾਡਲ ਆ ਗਿਆ ਤੇ ਸੁਪਰ ਪਲੱਸ ਹੁਣ ਨਵਾਂ ਲਾਂਚ ਹੋਇਆ ਟੀ ਐਕਸ ਸੀਰੀਜ਼ ਦਾ। ਛੱਤੀ ਤੀਹ ਸੱਤ ਮਾਡਲ ਹੈ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਟਰੈਕਟਰ ਦੀ, ਚੈੱਕ ਕਰੋ ਕੰਡੀਸ਼ਨ। ਤੇ ਨਿਊ ਹੋਲੈਂਡ ਛੱਤੀ ਤੀਹ, ਛੱਤੀ ਤੀਹ ਦਾ ਇੱਥੇ ਬਹੁਤ ਕਾਫੀ ਸਟਾਕ ਹੈ। ਛੱਤੀ ਸੌ ਦਾ ਆਪਾਂ ਥੋੜਾ ਜਿਹਾ ਅੱਗੇ ਚੱਲਦੇ ਹਾਂ, ਕਿਉਂਕਿ ਸਟਾਕ ਹੋਰ ਵੀ ਦਿਖਾਉਣੇ ਤੁਹਾਨੂੰ। ਛੱਤੀ ਸੌ ਆ ਗਿਆ ਦੋ ਵਾਲਾ, ਠੀਕ ਹੈ। ਇਹਦੀ ਮੈਂ ਦੱਸ ਦਿੰਦਾ ਤੁਹਾਨੂੰ, ਉੱਨੀ ਮਾਡਲ, ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਛੱਤੀ ਤੀਹ ਆ ਗਿਆ, ਤੇਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਨਿਊ ਹੋਲੈਂਡ ਸੁਪਰ ਆ ਗਿਆ ਛੱਤੀ ਤੀਹ, ਇਹ ਹੈਗਾ ਬਾਰਾਂ ਮਾਡਲ, ਚਾਰ ਲੱਖ ਰੁਪਏ ਤੁਸੀਂ ਮੰਨ ਕੇ ਚੱਲੋ, ਤਿੰਨ ਪਚਾਨਵੇਂ ਵੈਸੇ। ਛੱਤੀ ਤੀਹ ਆ ਗਿਆ, ਉਸ ਤੋਂ ਬਾਅਦ ਇਹ ਹੈਗਾ ਬਾਰਾਂ ਮਾਡਲ, ਤਿੰਨ ਪਚਾਸੀ। ਹਰ ਇੱਕ ਦੇ ਮੰਨ ਲਓ ਇਹਦੇ ਹੁਣ ਉਤਲੇ ਬੰਨੇ ਉਹ ਨਹੀਂ ਹੈਗੀ, ਛਤਰੀ ਨਹੀਂ ਹੈਗੀ, ਇਹਦੇ ਹੁੱਡ ਵਾਲੀ ਛਤਰੀ ਲੱਗੀ। ਉਹਨਾਂ ਦੇ ਰੇਟਾਂ ਦਾ ਪੰਦਰਾਂ ਦਸ ਹਜ਼ਾਰ ਦਾ ਤਾਂ ਉਹੀ ਫਰਕ ਪੈ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਇੱਕ ਵਾਰੀ ਜਿੰਨੇ ਜਾਣੇ ਜੁੜੇ। ਛਪੰਜਾ ਵੀਹ ਆ ਗਿਆ ਇੱਥੋਂ। ਛਪੰਜਾ ਵੀਹ ਦੀ ਗੱਲ ਕਰਾਂ, ਬਾਈ ਮਾਡਲ ਹੈ, ਨੌ ਪਚਾਨਵੇਂ ਡਿਮਾਂਡ ਹੈ, ਠੀਕ ਹੈ ਜੀ। ਤੇ ਛਪੰਜਾ ਵੀਹ ਹੋਰ ਆ ਗਿਆ ਇੱਕ ਨਿਊ ਹੋਲੈਂਡ ਦਾ। ਇਹਦੀ ਗੱਲ ਕਰਾਂ, ਇੱਕੀ ਮਾਡਲ, ਅੱਠ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਇਸ ਤੋਂ ਇਲਾਵਾ ਨੰਬਰ ਤੁਸੀਂ ਆਹ ਵਾਲੇ ਨੋਟ ਕਰ ਲਓ, ਨੰਬਰ ਤੁਸੀਂ ਆਹ ਵਾਲੇ ਨੋਟ ਕਰ ਲਓ, ਸਕਰੀਨਸ਼ਾਟ ਲੈ ਲਓ ਇੱਕ ਵਾਰੀ। ਆਹ ਵਾਲੇ ਨੰਬਰ ਨੇ, ਤਿੰਨ ਨੰਬਰ ਨੇ ਤਿੰਨੇ। ਤੁਸੀਂ ਆਹ ਹੋਲੈਂਡ ਦਾ ਸਟਾਕ ਜਿੰਨੇ ਇੱਧਰ ਆ ਟਰੈਕਟਰ ਖੜੇ ਨੇ ਨਾ, ਸਾਰੇ ਤੁਸੀਂ ਖਰੀਦ ਸਕਦੇ ਜੀ। ਤੇ ਅਗਲੇ ਬੰਨੇ ਫਿਰ ਛਪੰਜਾ ਵੀਹ ਆ ਗਿਆ, ਦੇਖੋ ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ। ਤੇ ਇਹਦੀ ਮੈਂ ਗੱਲ ਕਰਾਂ, ਇਹ ਹੈਗਾ ਜੀ ਆਪਣਾ ਇੱਕੀ ਮਾਡਲ, ਨੌ ਲੱਖ ਦਸ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਦਾ ਬਿਲਕੁਲ ਓਕੇ ਤੇ ਸਾਫ਼ ਪਿਆ ਟਰੈਕਟਰ, ਚੈੱਕ ਕਰੋ।
ਕੰਡੀਸ਼ਨ ਵਗੈਰਾ ਪੂਰੀ ਸਾਫ਼ ਪਈ ਟਰੈਕਟਰ ਦੀ। ਤੇ ਅਗਲੇ ਬੰਨੇ ਛੱਤੀ ਤੀਹ ਆ ਗਿਆ। ਅਗਲੇ ਬੰਨੇ ਅੱਠ ਸੌ ਪਚਵੰਜਾ, ਜਿਹੜੇ ਬਾਈ ਦੀ ਡਿਮਾਂਡ ਸੀ ਉਹ ਵੀ ਦਿਖਾਉਣ ਲੱਗੇ। ਅੱਠ ਸੌ ਪਚਵੰਜਾ ਤੇ ਵੀ ਆ ਗਏ। ਹੁਣ ਮਿਊਜ਼ਿਕ ਸਿਸਟਮ ਦੇਖੋ ਕਿੱਡਾ ਹੈਵੀ ਲੱਗਾ ਹੋਇਆ, ਹੈਵੀ ਬੇਸ ਵਗੈਰਾ ਦਾ ਲੱਗਾ ਹੋਇਆ। ਤੇ ਉਸ ਤੋਂ ਇਹਦਾ ਰੇਟ ਦੱਸ ਦਈਏ, ਵੀਹ ਮਾਡਲ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਤੇ ਜੌਂਡੀਅਰ ਟਰੈਕਟਰ, ਜੌਂਡੀਅਰ ਵੀ ਦਿਖਾ ਦਿੰਦੇ ਆ ਬਾਈ, ਬਵੰਜਾ ਦਸ ਖੜਾ ਇੱਧਰ, ਤੇ ਹੋਰ ਵੀ ਦਿਖਾਉਣੇ ਆ। ਓਨਲੀ ਸਪਲੈਂਡਰ ਲਵਰ ਕੁਲਦੀਪ ਸਿੰਘ ਨੇ ਕਮੈਂਟ ਕੀਤਾ, ਦੀਪ ਸਿੱਧੂ ਆਰ ਜੇ ਇਕੱਤੀ, ਠੀਕ ਹੈ ਜੀ। ਅੱਠ ਸੌ ਪਚਵੰਜਾ ਆ ਗਿਆ ਜੀ, ਅੱਠ ਸੌ ਪਚਵੰਜਾ ਵਾਲੇ ਬਾਈ ਦਾ ਅੱਠ ਸੌ ਪਚਵੰਜਾ ਆ ਗਿਆ। ਪੰਦਰਾਂ ਸਪੀਡ, ਯਾਨੀ ਕਿ ਤਿੰਨ ਸਪੀਡ ਟਰੈਕਟਰ ਹੈ, ਹਰਿਆਣਾ ਨੰਬਰ ਹੈ। ਜੇ ਮੈਂ ਇਹਦੀ ਗੱਲ ਕਰਾਂ, ਮੈਨੂੰ ਲੱਗਦਾ ਬਾਈ ਮਾਡਲ ਹੈ, ਅੱਠ ਲੱਖ ਕੁਛ ਡਿਮਾਂਡ ਸੀ, ਅੱਠ ਲੱਖ। ਤੇ ਨਾਲ ਦੇ ਟਾਇਰ ਵਗੈਰਾ ਨੇ, ਸਾਰਾ ਕੁਝ ਨਾਲ ਦਾ, ਸਾਈਡ ਗੇਅਰ ਦੇ ਅੰਦਰ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਹਾਈ ਲੋ ਮੀਡੀਅਮ ਚ ਟਰੈਕਟਰ ਆਉਂਦਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਯੂ ਤੇ ਛਤਰੀ ਲੱਗੀ ਹੋਈ ਹੈ, ਠੀਕ ਹੈ। ਇੱਧਰ ਮੈਂ ਬਵੰਜਾ ਦਸ ਦਿਖਾ ਦਿੰਦਾ, ਜਿਹੜੇ ਵੀਰ ਕਹਿੰਦੇ ਜੌਂਡੀਅਰ, ਹਜੇ ਵੀ ਮੰਡੀ 'ਚ ਟਰੈਕਟਰ ਆਈ ਜਾਂਦੇ ਨੇ ਤੇ ਮੁੱਕੇ ਨਹੀਂ ਗੇ, ਯਾਨੀ ਕਿ ਹਜੇ ਆਉਣੋਂ ਨਹੀਂ ਖੜੇ। ਇਹ ਆ ਬਵੰਜਾ ਦਸ ਗੇਅਰ ਪ੍ਰੋ। ਗੇਅਰ ਪ੍ਰੋ ਦੀ ਮੈਂ ਗੱਲ ਕਰਾਂ, ਇਹ ਵੀਹ ਮਾਡਲ, ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਗੇਅਰ ਪ੍ਰੋ ਦੀ, ਠੀਕ ਹੈ ਜੀ। ਇੱਕ ਜੌਂਡੀਅਰ ਦਾ ਖੜਾ ਮਾਡਲ ਤਰਵੰਜਾ ਜ਼ੀਰੋ ਪੰਜ, ਬਾਈ ਨੇ ਮੰਗਿਆ ਸੀ ਚੁਰੰਜਾ ਜ਼ੀਰੋ ਪੰਜ, ਇਹ ਤਰਵੰਜਾ ਜ਼ੀਰੋ ਪੰਜ ਹੈ ਬਾਈ, ਠੀਕ ਹੈ। ਇਹਦੀ ਡਿਮਾਂਡ ਹੈਗੀ ਹੈ ਉੱਨੀ ਮਾਡਲ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਂਦਾ, ਠੀਕ ਹੈ ਜੀ। ਤੇ ਵੀਡੀਓ ਕਿਵੇਂ ਦੀ ਲੱਗਦੀ ਜਰੂਰ ਦੱਸਿਆ ਕਰੋ ਕਮੈਂਟ ਕਰਕੇ, ਸ਼ੇਅਰ ਵਗੈਰਾ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਇਸ ਤੋਂ ਬਾਅਦ ਫੇਸਬੁੱਕ ਦੇ ਉੱਤੇ ਵੀ ਲਾਈਵ ਹੋਵਾਂਗੇ ਆਪਾਂ, ਜੇ ਕਿਸੇ ਵੀਰ ਦਾ ਕਮੈਂਟ ਰਹਿੰਦਾ ਉੱਥੇ ਜਰੂਰ ਆਣ ਕੇ ਕਰਿਆ ਜੇ। ਮਹਿੰਦਰਾ ਚਾਰ ਸੌ ਪਝੱਤਰ ਡੀ I, ਹਜੇ ਇੱਥੇ ਆਪਾਂ ਸੱਤ ਅੱਠ ਮਿੰਟ ਲਾਈਵ ਹੋਰ ਕਰਾਂਗੇ, ਠੀਕ ਹੈ ਜੀ। ਤੇ ਜੁੜੇ ਰਿਹਾ ਜੇ, ਦਿਖਾਉਣੇ ਤੁਹਾਨੂੰ ਟਰੈਕਟਰ। ਬਾਕੀ ਮੀਂਹ ਦਾ ਮਾਹੌਲ ਹੋਇਆ ਪਿਆ ਇੱਥੇ, ਠੀਕ ਹੈ। ਸੱਤ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ। ਮੈਂ ਜੇ ਟਾਇਰਾਂ ਦੀ ਗੱਲ ਕਰਾਂ, ਠੀਕ ਠਾਕ ਵਧੀਆ ਟਾਇਰ ਪਏ। ਚਾਰ ਸੌ ਪਝੱਤਰ ਭੂਮੀ ਪੁੱਤਰ ਮਾਡਲ, ਜਿਹਨੂੰ ਡੀ I ਕਹਿ ਦਿੰਦੇ ਨੇ, ਬਹੁਤ ਡਿਮਾਂਡ ਆ। ਫਾਜ਼ਿਲਕਾ ਏਰੀਏ 'ਚ, ਮੁਕਤਸਰ ਏਰੀਏ 'ਚ ਇਹਦੀ ਬਹੁਤ ਡਿਮਾਂਡ ਰਹਿੰਦੀ ਹੈ। ਤੇ ਅਗਲੀ ਸਾਈਡ ਆਪਣਾ ਸੋਨਾਲੀਕਾ ਡੀ I ਪੈਂਤੀ ਆ ਗਿਆ। ਜੇ ਮੈਂ ਪੈਂਤੀ ਦੀ ਗੱਲ ਕਰਾਂ, ਪੰਦਰਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੇ ਟਰੈਕਟਰ ਦੀ। ਬਾਕੀ ਪਤਾ ਕੀ ਆ, ਧੁੱਪ ਵਗੈਰਾ ਪੈਂਦੀ, ਥੋੜਾ ਜਿਹਾ ਰੰਗ ਦਾ ਫੋਨ ਹੀ ਫਰਕ ਪਾ ਦਿੰਦਾ ਇੰਨਾ ਕੁ। ਤੇ ਆਇਸ਼ਰ ਪੰਜ ਸੌ ਇਕਵੰਜਾ, ਪੰਜ ਸੌ ਇਕਵੰਜਾ ਦੀ ਜੇ ਮੈਂ ਗੱਲ ਕਰਾਂ, ਇਹ ਹੈਗਾ ਜੀ ਆਪਣਾ ਇੱਕੀ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ, ਪੰਜ ਪੈਂਤੀ ਡਿਮਾਂਡ ਹੈ। ਤੇ ਆਇਸ਼ਰ ਦੇ ਇੱਕ ਨਵਾਂ ਮਾਡਲ ਪ੍ਰਾਈਮ ਚ ਲਾਂਚ ਹੋਇਆ, ਉਹਦੇ ਉੱਤੇ ਬਹੁਤ ਜਲਦ ਵੀਡੀਓ ਆ ਰਹੀ ਹੈ। ਕੀ ਕਮੀਆਂ, ਐਗਰੀ ਕਿੰਗ ਦੀ ਵੀਡੀਓ ਆ ਰਹੀ ਹੈ, ਜੌਂਡੀਅਰ ਪੰਜਾਹ ਪਝੱਤਰ ਈ ਦੀ ਵੀਡੀਓ ਆ ਰਹੀ ਆ, ਤੇ ਡਿਊਸ ਫਾਰ ਦੀ ਵੀ ਆ ਰਹੀ ਹੈ ਵੀਡੀਓ। ਇਹ ਸਾਰੀਆਂ ਰਿਵਿਊ ਦੇ ਉੱਤੇ ਹੋਣਗੀਆਂ। ਦੋ ਸੌ ਪਝੱਤਰ, ਠੀਕ ਹੈ ਬਾਈ, ਦੱਸ ਦਿੰਦੇ ਦੋ ਸੌ ਪਝੱਤਰ ਵੀ ਅਗਲੇ ਬੰਨੇ, ਕੋਈ ਨਹੀਂ।
ਨੌ ਸੌ ਉਣਹੱਤਰ ਆ ਗਿਆ ਜੀ। ਤੇ ਆਪਾਂ ਇਹਦੀ ਗੱਲ ਕਰੀਏ, ਜਮਾਂ ਟੌਪ ਮਾਡਲ ਹੈ, ਇੱਕੀ ਮਾਡਲ ਤੇ ਰੇਟ ਮਿਟ ਗਿਆ ਕੁਛ ਸੀ, ਅੱਠ ਲੱਖ ਪੰਦਰਾਂ ਹਜ਼ਾਰ ਹੈ ਸ਼ਾਇਦ ਤੱਕ, ਠੀਕ ਹੈ। ਹਾਈ ਲੋ ਮੀਡੀਅਮ ਕੋਈ ਕਮੀ ਨਹੀਂ ਆ ਟਰੈਕਟਰ ਤੇ ਉਣਹੱਤਰ 'ਚ। ਬਹੁਤ ਸਪੀਡ ਦੇ ਵਿੱਚ ਮੈਂ ਆਖਾਂ ਕੰਫਰਟੇਬਲ ਹੈ ਟਰੈਕਟਰ। ਅਗਲੇ ਬੰਨੇ ਅੱਠ ਸੌ ਪਚਵੰਜਾ ਐਫ ਈ ਨਵੀਂ ਜਿਹੜੀ ਸ਼ੋਅ ਦੇ ਵਿੱਚ, ਉਹ ਵੀ ਸੇਲ ਵਾਸਤੇ ਆਇਆ ਹੋਇਆ, ਹਰਿਆਣਾ ਨੰਬਰ, ਤੇਈ ਮਾਡਲ, ਅੱਠ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ। ਹੈ ਹੀ ਨਵਾਂ ਤੇ ਪੈਸੇ ਵੀ ਨਵੇਂ ਦੀ ਮੰਗਣੇ ਅਗਲੇ ਨੇ ਵੈਸੇ, ਬਾਕੀ ਡਿਸਕਾਊਂਟ ਵਗੈਰਾ ਹੋ ਜਾਂਦਾ ਮੌਕੇ ਤੇ। ਵੀਡੀਓ ਨੂੰ ਸ਼ੇਅਰ ਕਰੀ ਚੱਲੋ ਤੇ ਲਾਈਕ ਕਰ ਦਿਓ ਇੱਕ ਵਾਰੀ। ਤੇ ਬਾਈ ਦੇ ਹੋਰ ਕਿਹੜੇ ਕਿਹੜੇ ਕਮੈਂਟ ਨੇ ਆਪਣੇ? ਦੋ ਸੌ ਪਚੱਤਰ ਆ ਗਿਆ ਤੇ ਇਸ ਤੋਂ ਇਲਾਵਾ ਜੌਂਡੀਅਰ ਬਾਈ ਵਿਖਾ ਤੇ, ਜੌਂਡੀਅਰ ਦੇ ਦੋ ਤਿੰਨ ਮਾਡਲ ਵਿਖਾ ਤੇ, ਬਵੰਜਾ ਦਸ, ਤਰਵੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ ਨਹੀਂ ਹੈਗਾ ਹਜੇ ਇੱਥੇ, ਠੀਕ ਹੈ। ਲੋਡਰ ਆਇਆ ਹੋਇਆ ਇਸ ਤੋਂ ਇਲਾਵਾ ਵਿਕਾਊ, ਠੀਕ ਹੈ। ਦੋ ਸੌ ਪਚੱਤਰ ਮਿਲਿਆ ਆਪਾਂ ਨੂੰ ਕੰਮ ਲਈ ਬਈ। ਦੋ ਸੌ ਪਚੱਤਰ ਆਪਾਂ ਦਿਖਾਉਣੇ ਆ, ਮੰਡੀ ਦੇ ਅੰਦਰ ਹੀ ਆ ਜੇ, ਠੀਕ ਹੈ। ਮੰਡੀ ਦੇ ਅੰਦਰ ਫਿਰ ਰਹੇ ਆ ਆਪਾਂ, ਵਿਖਾ ਕੇ ਜਾਵਾਂਗੇ ਜੇ ਮਿਲ ਗਿਆ ਤਾਂ ਆਪਾਂ, ਠੀਕ ਹੈ। ਮੰਡੀ ਦੇ ਅੰਦਰ ਚੱਲਦੇ ਆ ਆਪਾਂ ਹੋਰ ਅਗਾਂਹ ਥੋੜਾ ਤੇ ਦਿਖਾ ਦਿੰਨੇ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਇੱਕ ਵਾਰੀ। ਵੌਇਸ ਵਗੈਰਾ, ਮੇਰੀ ਆਵਾਜ਼ ਕਿਵੇਂ ਆ ਰਹੀ? ਇੱਕ ਆਹ ਟਰੈਕਟਰ ਵੀ ਆਏ ਸੀ ਅੱਠ ਸੌ ਪਚਵੰਜਾ ਐਕਸ ਐਮ, ਕਈਆਂ ਦੀ ਇਹ ਵੀ ਡਿਮਾਂਡ ਹੁੰਦੀ ਹੈ। ਐਕਸ ਐਮ ਦੇ ਵਿੱਚ ਆਇਆ ਸੀ ਟਰੈਕਟਰ, ਤੇਲ ਸਾਰਾ ਇਕੱਠਾ ਹੈ ਟਰੈਕਟਰ ਦਾ, Power ਸਟੀਅਰਿੰਗ ਦਾ ਨਾ। ਤੇ ਇਹ ਹੈਗਾ, ਮੈਂ ਜੇ ਗੱਲ ਕਰਾਂ ਚੌਦਾਂ ਮਾਡਲ, ਚਾਰ ਪੰਤਾਲੀ ਦੀ ਡਿਮਾਂਡ ਹੈ, ਠੀਕ ਹੈ। ਸਾਈਡ ਗੇਅਰ ਦੇ ਵਿੱਚ ਹੈ ਟਰੈਕਟਰ, ਦੇਖ ਲਓ ਕੰਡੀਸ਼ਨ। ਤੇ ਬਾਕੀ ਬਾਈ ਦਾ ਹੈਗਾ ਕਮੈਂਟ, ਉਹ ਵੀ ਕਰਦੇ ਆ ਸੋਲਵ। ਅੱਠ ਸੌ ਪਚਵੰਜਾ ਆ ਗਿਆ, ਪੰਜ ਸਟਾਰ, ਰਿਵਰਸ ਪੀਟੀਓ, ਪੰਦਰਾਂ ਸਪੀਡ ਦੇ ਨਾਲ, ਟੈਂਕੀ ਲੱਗੀ ਹੈ ਫਰੰਟ ਤੇ, ਤੇਈ ਮਾਡਲ, ਅੱਠ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਟਰਾਲੀ ਵੀ ਆ ਗਈ ਇਸ ਵਾਰੀ ਮੰਡੀ ਦੇ ਅੰਦਰ। ਟਰਾਲੀ ਦੀ ਗੱਲ ਕਰਾਂ, ਚੌਵੀ ਮਾਡਲ ਟਰਾਲੀ ਆ, ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਵਿੱਚੋਂ ਤੁਸੀਂ ਦੇਖ ਸਕਦੇ ਜੇ, ਆਹ ਦੇਖ ਲਓ ਵਿੱਚੋਂ, ਠੀਕ ਹੈ ਜੀ। ਇਹ ਮੈਨੂੰ ਲੱਗਦਾ ਦਸ ਕੇ ਦਸ ਫੁੱਟ ਹੀ ਮੈਨੂੰ ਲੱਗਦਾ ਚੈਨਲਾਂ ਦੇ ਉੱਤੇ ਆ, ਠੀਕ ਹੈ ਜੀ। ਤੇ ਦੇਖ ਲਓ ਕੰਡੀਸ਼ਨ। ਬਾਕੀ ਟਾਇਰ ਤੁਹਾਨੂੰ ਦੱਸ ਦਿੰਦੇ ਕਿਹੜੇ ਆ ਆਪਣੇ। ਜੇ ਮੈਂ ਗੱਲ ਕਰਾਂ, ਟਾਇਰ ਆਪਣੇ ਕੜੇ ਵਾਲੇ ਨੇ, ਠੀਕ ਹੈ ਜੀ, ਟਾਇਰ ਕੜੇ ਵਾਲੇ। ਫੋਰਡ ਛੱਤੀ ਤੀਹ, ਛੱਤੀ ਤੀਹ ਦੀ ਮੈਂ ਗੱਲ ਕਰਾਂ, ਨਿਊ ਹੋਲੈਂਡ ਦੇ ਅੰਦਰ ਇਹ ਹੈਗਾ ਜੀ ਆਪਣਾ ਦੋ ਹਜ਼ਾਰ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੌਂਡੀਅਰ ਪੰਜਾਹ ਪੰਜਾਹ ਡੀ ਪਿੱਛੇ ਵੀ ਵਿਖਾਇਆ, ਹੁਣ ਵੀ ਵਿਖਾ ਦਿੰਦੇ। ਕੰਡੀਸ਼ਨ ਚੈੱਕ ਕਰੋ ਪਹਿਲਾਂ ਟਰੈਕਟਰ ਦੀ, ਤੁਸੀਂ ਚੈੱਕ ਕਰੋ ਕੰਡੀਸ਼ਨ ਤੇ ਕਿਵੇਂ ਆ। ਤੇ ਇਧਰਲੇ ਬੰਨੇ ਹੈਗਾ ਪੰਦਰਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਤੇ Power ਟਰੈਕ ਡੀਜ਼ਲ ਸੇਵਰ ਚਾਰ ਸੌ ਉਨਤਾਲੀ ਪਲੱਸ, ਇਹ ਹੈਗਾ ਜੀ ਅਠਾਰਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ demand. Power Max, Power Max ਆ ਗਿਆ ਅਗਲੀ ਸਾਈਡ, ਸੱਠ E P I Classic Pro T twenty speed gear box. ਇਸ ਤੋਂ ਇਲਾਵਾ ਕੰਡੀਸ਼ਨ ਚੈੱਕ ਕਰੋ ਪਹਿਲਾਂ ਤੁਸੀਂ ਟਰੈਕਟਰ ਦੀ, ਰੰਗ ਰੋਗਨ ਵਗੈਰਾ।
ਦੇਖੋ, ਐਫ ਸਤਾਰਾਂ ਦੇ ਨਾਮ ਤੇ ਜਿਹੜਾ ਟੈਗਿੰਗ ਲੱਗੀ ਹੁੰਦੀ, ਇਹਦਾ ਕੋਈ ਮੀਨਿੰਗ ਹੋਏਗਾ, ਪਤਾ ਨਹੀਂ ਆਪਾਂ ਨੂੰ ਉਸ ਗੱਲ ਦਾ। ਇੱਕੀ ਮਾਡਲ, ਛੇ ਲੱਖ ਪੰਦਰਾਂ, ਛੇ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ। ਹਿੱਟ ਗਾਰਡ ਵਗੈਰਾ ਕੰਪਨੀਆਂ ਤੋਂ ਲੱਗੇ ਹੁੰਦੇ ਆ। ਡਿਜ਼ਾਈਨ ਦੇਖੋ ਕੰਪਨੀ ਦਾ ਸੋਹਣਾ ਹੈ। ਸੀਟ ਕਵਰ ਨਾਲ ਪਿਆ ਹਜੇ। ਤੇ ਅਗਲੇ ਬੰਨੇ ਆਪਣਾ ਕੀ ਕਹਿੰਦੇ ਨੇ, ਪੰਜਾਹ ਉਨਤਾਲੀ ਡੀ, ਇਹ ਹੈਗਾ ਤੇਈ ਮਾਡਲ, ਛੇ ਪੰਦਰਾਂ। ਕਾਫੀ ਜਿਹੜੇ ਉੱਚੇ ਮਾਡਲ ਹੈ ਨਾ, ਮੰਡੀ ਦੇ ਅੰਦਰ ਤੁਹਾਨੂੰ ਵੇਖਣ ਨੂੰ ਮਿਲਣਗੇ, ਠੀਕ ਹੈ ਜੀ। ਦੋ ਸੌ ਪਚੱਤਰ ਬਾਈ ਦੀ ਡਿਮਾਂਡ ਸੀ। ਆ ਟਰਾਇਲ ਵਾਸਤੇ ਗਿਆ ਹੋਇਆ ਸੀ ਤੇ ਹੁਣ ਦੱਸ ਦਿੰਦੇ ਆ। ਦੋ ਸੌ ਪਚੱਤਰ ਡੀ ਆਈ, ਇਹ ਟਰਾਇਲ ਵਾਸਤੇ ਗਿਆ ਸੀ। ਇਹ ਹੈਗਾ ਮਾਡਲ ਸਤਾਰਾਂ ਮਾਡਲ ਹੈ, ਦੋ ਲੱਖ ਤੇ ਕੁਛ ਡਿਮਾਂਡ ਹੈ, ਠੀਕ ਹੈ। ਟਰਾਇਲ ਵਾਸਤੇ ਗਿਆ ਹੋਇਆ ਟਰੈਕਟਰ। ਤੇ ਸੱਤ ਸੌ ਚੁਤਾਲੀ ਆ, ਸੱਤ ਸੌ ਪੈਂਤੀ ਖੜਾ। ਇਹ ਹੈਗਾ ਚਾਰ ਸਟਾਰ, ਇੱਕੀ ਮਾਡਲ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਇਸ ਤੋਂ ਇਲਾਵਾ ਸੱਤ ਲੱਖ, ਸੌਰੀ, ਸੱਤ ਸੌ ਪੈਂਤੀ F E E। F E E ਦਾ ਮਤਲਬ ਹੋਰ ਹੈ, ਇਹਦਾ ਮਤਲਬ ਤਾਂ ਐਕਸਟਰਾ ਟਾਰਕ ਹੈ ਟਰੈਕਟਰ 'ਚ, ਯਾਨੀ ਕਿ ਆਮ ਟਰੈਕਟਰ ਨਾਲੋਂ ਥੋੜੀ ਜ਼ਿਆਦਾ Power. ਐਫ ਈ ਈ ਇਹਨਾਂ ਦੀ ਕੋਈ ਸੀਰੀਜ਼ ਹੈ, ਉਹ ਵੱਖਰੀ ਤਰੀਕੇ ਤੇ ਕੰਮ ਕਰਦੀ, ਉਹਦਾ ਆਪਾਂ ਨੂੰ ਪਤਾ ਨਹੀਂ। ਇੱਕੀ ਮਾਡਲ, ਚਾਰ ਲੱਖ ਕੁਛ ਡਿਮਾਂਡ ਹੈ। ਮਗਰਾਟ ਵਗੈਰਾ ਲੱਗੇ, Power ਸਟੀਅਰਿੰਗ ਹੈ, ਸੱਤ ਸੌ ਪੈਂਤੀ ਵੀਹ Power ਸਟੀਅਰਿੰਗ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਟਰੈਕਟਰ ਦੀ। ਕਿਹੜੇ ਕਿਹੜੇ ਏਰੀਏ ਤੋਂ ਆਪਾਂ ਨੂੰ ਵੇਖ ਰਹੇ ਆ ਬਾਈ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ, ਵੀ ਕਿੱਥੋਂ ਤੱਕ ਆਪਣੀ ਵੀਡੀਓ ਜਾ ਰਹੀ ਆ। ਬਾਕੀ ਹੋਰ ਦੱਸੋ ਕਿਹੜਾ ਟਰੈਕਟਰ ਦੇਖਣਾ। ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਬਈ ਦੱਸ ਚੁੱਕਿਆ, ਐਕਸਟਰਾ ਟਾਰਕ ਹੈ, Power ਸਟੀਅਰਿੰਗ ਹੈ, ਚਾਰ ਸਟਾਰ ਹੈ, ਇੱਕੀ ਮਾਡਲ ਹੈ, ਪੰਜ ਪਚਾਨਵੇਂ ਡਿਮਾਂਡ ਹੈ। ਬਾਕੀ ਮੌਕੇ ਤੇ ਡਿਸਕਾਊਂਟ ਵਗੈਰਾ ਹੋ ਜਾਏਗਾ। ਤੇ ਅੱਠ ਸੌ ਪਚਵੰਜਾ ਵੀ ਦੱਸਤਾ, ਸੱਤ ਸੌ ਚੁਤਾਲੀ ਵੀ ਦੱਸਤਾ, ਦੋ ਸੌ ਪਝੱਤਰ ਵੀ ਦੱਸਤਾ ਇੱਕ, ਠੀਕ ਹੈ ਜੀ। ਇਹ ਪੰਦਰਾਂ ਮਾਡਲ, ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ, ਚਾਰ ਨੱਬੇ ਡਿਮਾਂਡ ਹੈ। ਦੇਖ ਸਕਦੇ ਕੰਡੀਸ਼ਨ। ਬਾਕੀ ਘਾਟੇ ਵਾਧੇ ਹੁੰਦੇ ਰਹਿੰਦੇ ਮੌਕੇ ਤੇ। ਸੀਜ਼ਨ ਆ ਗਿਆ ਹੁਣ, ਸੀਜ਼ਨ ਦੇ ਵਿੱਚ ਥੋੜੀ ਤਾਂ ਖਿੱਚ ਰਵੇਗੀ, ਠੀਕ ਹੈ, ਖਿੱਚ ਰਹਿਣ ਵਾਲੀ ਸੀਜ਼ਨ ਦੇ ਵਿੱਚ ਇੰਨੀ ਕੁ। ਤੇ ਸੱਤ ਸੌ ਪੈਂਤੀ ਅਗਲੇ ਬੰਨੇ ਵੀ ਖੜਾ, ਫਾਰਮ ਟਰੈਕ ਏਅਰ ਬਟਨ ਵਾਲਾ ਨਵਾਂ ਪੰਤਾਲੀ ਖੜਾ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਹੋਰ ਦੱਸੋ, ਹੋਰ ਕੀ ਦੱਸੋ ਕੰਡੀਸ਼ਨ, ਕੋਈ ਆਪਣਾ ਟਰੈਕਟਰ ਦੇਖਣਾ ਉਹ ਪੁੱਛੋ, ਕਮੈਂਟ ਕਰੋ, ਕਿਸ ਪਰਪਸ ਦੇ ਉੱਤੇ ਕਮੈਂਟ ਕਰਦੇ। ਬਵੰਜਾ ਦਸ ਦੇ ਉੱਤੇ ਲੋਡਰ ਲੱਗਾ ਖੜਾ ਇੱਥੇ ਸੇਲ ਵਾਸਤੇ, ਮੇਰੇ ਹਿਸਾਬ ਤੇ ਸੇਲ ਵਾਸਤੇ ਆਇਆ ਵੀ। ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਵੀਡੀਓ ਕਿੱਥੋਂ ਤੱਕ ਪਹੁੰਚਦੀ ਆਪਣੀ, ਵੀ ਪਤਾ ਲੱਗੇ ਕਿਹੜੇ ਏਰੀਏ ਤੱਕ ਆਪਣੀ ਵੀਡੀਓ ਜਾਂਦੀ ਆ। ਵੈਸੇ ਹੁਣ ਅਸੀਂ ਟੂਰ ਕੱਢਿਆ ਸੀ ਪਿੱਛੇ ਜਿਹਾ, ਯਾਨੀ ਕਿ ਅਸੀਂ ਕਈ ਜਗ੍ਹਾ ਤੇ ਵੀਡੀਓ ਬਣਾ ਕੇ ਆਏ ਆ। ਤਾਂ ਜਿਵੇਂ ਕਿ ਇੱਧਰ ਰਾਜਸਥਾਨ ਸਾਈਡ ਗਏ ਆਪਾਂ ਸੰਗਰੀਏ, ਠੀਕ ਹੈ ਜੀ। ਉਹਨਾਂ ਦੀਆਂ ਵੀਡੀਓ ਆਉਣੀਆਂ ਨੇ, ਹਜੇ ਅਪਲੋਡ ਨਹੀਂ ਕੀਤੀਆਂ ਗਈਆਂ, ਆਉਣਗੀਆਂ ਅਪਲੋਡ। ਤੇ ਇਸ ਤੋਂ ਇਲਾਵਾ ਆਪਾਂ ਗਏ ਹਾਂ ਪਟਿਆਲੇ ਜਾ ਆਏ, ਠੀਕ ਹੈ ਜੀ। ਇਸ ਤੋਂ ਇਲਾਵਾ ਲੁਧਿਆਣੇ ਜਾ ਆਏ, ਹੁਣ ਹੁਸ਼ਿਆਰਪੁਰ ਵੀ ਜਾਣਾ ਬਹੁਤ ਜਲਦ। ਤੇ ਇਸ ਤੋਂ ਇਲਾਵਾ ਗੱਲ ਕਰਾਂ ਮੈਂ ਹੋਰ ਆਪਾਂ ਜਾ ਕੇ ਆਏ ਆ ਬਰਨਾਲਾ, ਬਠਿੰਡਾ ਤੇ ਮੋਗਾ ਰਹਿ ਗਿਆ ਇੱਕ, ਮੋਗੇ ਵਾਲੀ ਸਾਈਡ ਨਹੀਂ ਗਏ। ਮਲੋਟ ਵੀ ਜਾ ਆਏ ਆ ਕੱਲ, ਮਲੋਟ ਦੀਆਂ ਵੀਡੀਓ ਵੀ ਆ ਰਹੀਆਂ। ਮਲੋਟ ਤੇ ਆਪਣੇ ਇੱਧਰ ਦੀਆਂ ਇਕੱਠੀਆਂ ਹੋਣਗੀਆਂ, ਸੰਗਰੀਏ ਵਗੈਰਾ ਦੀਆਂ। ਤੇ ਬਾਕੀ ਹੋਰ ਦੱਸੋ, ਆਪਣਾ ਕਮੈਂਟ ਕਰੋ, ਦੱਸੋ। ਬਾਕੀ ਹੁਣ ਆਪਾਂ ਫੇਸਬੁੱਕ ਦੇ ਉੱਤੇ ਲਾਈਵ ਹੋਣ ਲੱਗੇ ਆਂ। ਇਹ ਤੋਂ ਬਾਅਦ ਇੱਥੋਂ ਵੀਡੀਓ ਕੱਟ ਕੇ ਫੇਸਬੁੱਕ ਦੇ ਉੱਤੇ ਲਾਈਵ ਹੋਣਾ। ਆਹ ਵੇਖੋ, ਦਸ ਪੈਂਤੀ ਖੜਾ, ਦੋ ਲੱਖ ਰੁਪਿਆ, ਦੋ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਹੈ, ਠੀਕ ਹੈ। ਤਿਆਰ ਤਿਊਰ ਕਰਵਾਇਆ ਹੋਇਆ। ਕੁਬੋਟਾ ਦੀ ਡਿਮਾਂਡ ਆ ਬਈ, ਕੁਬੋਟਾ ਜੋ ਕਿ ਜਾਪਾਨ ਦੀ ਟੈਕਨੋਲੋਜੀ, ਇਹ ਹੈਗਾ ਪਚਵੰਜਾ ਜ਼ੀਰੋ ਇੱਕ। ਬਾਈ ਕਹਿੰਦਾ ਸੀ ਅਰਜਨ ਛੇ ਸੌ ਪੰਜ, ਅਰਜਨ ਛੇ ਸੌ ਪੰਜ ਬਈ ਮੈਂ ਸਟਾਰਟਿੰਗ ਦੇ ਵਿੱਚ ਦਿਖਾਤਾ। Double clutch, shuttle shift, O I B, wet disc, power steering, ਠੀਕ ਹੈ ਜੀ। ਇਹ ਚੀਜ਼ਾਂ ਇਹਦੇ ਵਿੱਚ ਖਾਸੀਅਤ ਨੇ। ਟਰੈਕਟਰ ਸੋਹਣੇ ਨੇ, ਡਿਊਜ਼ ਫਾਰ ਹੋ ਗਿਆ, ਕੁਬੋਟਾ ਹੋ ਗਿਆ, ਕਮੀ ਕੋਈ ਨਹੀਂ ਟਰੈਕਟਰਾਂ ਦੇ ਵਿੱਚ। ਕਮੀ ਕਿੱਥੇ ਆ? ਕੰਪਨੀ ਦੇ ਵਿੱਚ ਕਮੀ ਆ, ਯਾਨੀ ਕਿ ਕੰਪਨੀ ਦੀ ਸਰਵਿਸ ਨਹੀਂ ਪਹੁੰਚਦੀ। ਟਰੈਕਟਰ ਜੇ ਸਹੀ ਚੱਲ ਰਿਹਾ ਠੀਕ ਹੈ, ਜੇ ਕੋਈ ਦਿੱਕਤ ਆ ਗਈ ਕੰਪਨੀ ਨੂੰ ਫੋਨ ਕਰ ਲਓ, ਕੰਪਨੀ ਸਰਵਿਸ ਨਹੀਂ ਭੇਜਦੀ ਆਪਦੀ, ਕਿੰਨੇ ਕਿੰਨੇ ਦਿਨ ਟੱਪ ਜਾਂਦੇ ਆ, ਠੀਕ ਹੈ, ਸਰਵਿਸ ਨਹੀਂ ਆਉਂਦੀ। ਤੇ ਉਨਾਹਠ ਗਿਆਰਾਂ ਬਈ, ਉਨਾਹਠ ਗਿਆਰਾਂ ਨਹੀਂ ਹੈਗਾ ਮੇਰੇ ਹਿਸਾਬ ਤੇ ਮੰਡੀ 'ਚ ਹਜੇ ਤੱਕ। ਉਹ ਅਗਾਂਹ ਹੋ ਸਕਦਾ ਲਾਸਟ ਦੇ ਵਿੱਚ ਕੋਈ ਦੋ ਚਾਰ ਪੀਸ ਖੜੇ ਹੋਣ ਉਨਾਹਠ ਗਿਆਰਾਂ ਦੇ। ਪਹਿਲਾਂ ਵੇਖ ਗਏ, ਉਹ ਪਹਿਲਾਂ ਖੜੇ ਹੁੰਦੇ ਸੀ। ਤੇ ਤੀਹ ਪੈਂਤੀ ਇੰਡੋ ਫਾਰਮ ਖੜਾ, ਅਥਰਾ ਘੋੜਾ ਲਾਡਲਾ, ਤੇਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ, ਠੀਕ ਹੈ ਜੀ। ਤੇ ਉਨਾਹਠ ਗਿਆਰਾਂ ਬਈ, ਉਨਾਹਠ ਗਿਆਰਾਂ ਹੈ ਨਹੀਂ ਮੰਡੀ 'ਚ, ਮੈਂ ਜਿੱਥੇ ਤੱਕ ਗੇੜਾ ਦੇ ਕੇ ਆਇਆ। ਇਸ ਤੋਂ ਇਲਾਵਾ ਲਓ ਬਈ ਦਿਨੇਸ਼, ਹੋਰ ਕੀ ਹਾਲ? ਵਧੀਆ। ਤੇ ਚਲੋ ਆਪ ਲਾਈਵ ਕੱਟਦੇ ਆ, ਇੱਕ ਵਾਰੀ ਮਿਊਟ ਕਰ ਦਿੰਦਾ ਨਾ।
ਹਾਂਜੀ ਮਿੱਤਰੋ, ਆਵਾਜ਼ ਥੋੜੇ ਟਾਈਮ ਦੀ ਕੱਟੀ ਸੀ ਕਿਉਂਕਿ ਕੋਈ ਖਾਸ ਬੰਦਾ ਮਿਲ ਗਿਆ ਸੀ ਆਪਣਾ ਯੂਟਿਊਬਰ, ਜੋ ਕਿ ਆਪਣੇ ਨਾਲ ਕੰਮ ਕਰਦਾ। ਤੇ ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਸੀ ਲਾਈਵ ਹੁਸ਼ਿਆਰਪੁਰ। ਹੁਸ਼ਿਆਰਪੁਰ ਬਈ ਜਾ ਰਹੇ ਹਾਂ, ਬਹੁਤ ਜਲਦੀ ਜਾ ਰਹੇ ਹਾਂ ਅਸੀਂ। ਇੱਕ ਦਿਨ ਅਸੀਂ ਅੱਧ ਰਾਹ 'ਚ ਮੁੜ ਕੇ ਲੁਧਿਆਣਾ ਟੱਪ ਗਏ ਸੀ, ਸਿਰਫ ਹੁਸ਼ਿਆਰਪੁਰ ਤੋਂ ਅਸੀਂ ਪੰਜਾਹ ਕਿਲੋਮੀਟਰ ਦੂਰ ਸੀ, ਅਸੀਂ ਮੁੜ ਆਏ। ਕੋਈ ਕਾਰਨ ਰਹਿ ਗਿਆ ਸਾਡਾ, ਬਸ ਕੋਈ ਕੰਮ ਪੈ ਗਿਆ ਜਾਂ ਐਂ ਲਾ ਲਓ ਕੋਈ ਦਿੱਕਤ ਆ ਗਈ ਸਾਨੂੰ, ਅਸੀਂ ਵਾਪਸ ਆ ਗਏ। ਤੇ ਮੰਡੀ ਹੈਗੀ ਫਤਿਹਾਬਾਦ ਹਰਿਆਣੇ ਦੀ, ਦਿਨ ਐਤਵਾਰ ਲੱਗਦੀ। ਫਿਰ ਜਾਂਦੇ ਜਾਂਦੇ ਦੱਸ ਦਿੰਦੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ, ਜਿੰਨੇ ਜਣੇ ਜੁੜੇ ਜੇ ਲਾਈਕ ਕਰ ਦਿਓ ਇੱਕ ਵਾਰੀ ਵੀਡੀਓ ਨੂੰ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਕੋਈ ਨਵੀਂ ਚੀਜ਼ ਲੈ ਕੇ ਮਿਲਾਂਗੇ ਤੁਹਾਨੂੰ, ਕੋਈ ਨਵਾਂ ਐਕਸਪੀਰੀਅੰਸ ਦੇਵਾਂਗੇ। ਤੇ ਧੰਨਵਾਦ। ਤੇ ਮੰਡੀ, ਹਾਂਜੀ ਬਈ, ਹੁਸ਼ਿਆਰਪੁਰ ਮੰਡੀ ਬਈ, ਹੁਸ਼ਿਆਰਪੁਰ ਮੰਡੀ ਨਹੀਂ, ਉੱਥੇ ਤਾਂ ਜਿਹੜਾ ਯਾਰਡ ਆ ਅਸੀਂ ਉਹਦੇ ਵਿੱਚ ਜਾਣਾ, ਕੋਈ ਮੰਡੀ ਵਗੈਰਾ ਦੀ ਵੀਡੀਓ ਨਹੀਂ ਹੈ। ਮੰਡੀ ਤਾਂ ਅੱਜ ਆਪਾਂ ਲਾਈਵ ਹੋਣ ਆਏ ਆ ਵੀ ਕਿੰਨੇ ਕੁ ਜਾਣੇ ਆਪਣੇ ਨਾਲ ਜੁੜਦੇ ਆ ਇਹ ਵੇਖਣਾ ਹੈ, ਜਾਂ ਕਿਸੇ ਨੇ ਕੋਈ ਟਰੈਕਟਰ ਲੈਣਾ ਤਾਂ ਉਹਦੇ ਆਪਾਂ ਕਮੈਂਟਾਂ ਦੇ ਜਵਾਬ ਦੇਣਾ ਹੈ। ਅੱਗੇ ਮੈਂ ਇੱਕ ਕਈ ਵਾਰੀ ਨੌਲੇਜੇਬਲ ਗੱਲਾਂ ਦੋ ਤਿੰਨ ਦੱਸ ਦਿੰਦਾ ਹੁੰਦਾ। ਜੇ ਮੰਨ ਲਓ ਡੀ ਐਲ ਐਕਸ ਮਾਡਲ ਤੇ ਆ ਸੀ ਐਮ ਸੀਰੀਜ਼ ਆ ਗਈ, ਇਹਨਾਂ ਦਾ ਫਰਕ ਹੁੰਦਾ ਹੈ। ਤੁਸੀਂ ਆਪੇ ਸਰਚ ਕਰ ਲਓ ਵੀ ਹਾਂ ਕੀ ਫਰਕ ਆਇਆ ਆਪੇ ਤੁਹਾਨੂੰ। ਦੇਖੋ ਹਰ ਇੱਕ ਦੇ ਰਿਵਿਊ ਪਏ ਨੇ। ਜੇ ਸੋਨਾਲੀਕਾ ਸੱਤ ਸੌ ਪੰਜਾਹ ਨਵਾਂ ਆਇਆ ਸੀ ਤਾਂ ਪਾਇਆ, ਆਪਾਂ ਨਹੀਂ ਪਾਇਆ, ਕਿਸੇ ਹੋਰ ਨੇ ਪਾਇਆ। ਤੁਸੀਂ ਉੱਥੇ ਦੇਖੋ, ਜਦੋਂ ਵੀ ਟਰੈਕਟਰ ਲੈਣਾ ਹੈ ਨਾ, ਉਦੋਂ ਪਹਿਲਾਂ ਸੀਰੀਜ਼ ਚੈੱਕ ਕਰੋ ਵੀ ਕਿਹੜੀ ਵਧੀਆ ਚੱਲਦੀ ਹੈ, ਕੀ ਉਹਦੇ ਵਿੱਚ ਦਿੱਕਤਾਂ ਆਈਆਂ, ਕੀ ਪਰੇਸ਼ਾਨੀਆਂ ਆਈਆਂ, ਕੀ ਦਿੱਕਤਾਂ ਦੇ ਰਹੀ ਕੰਪਨੀ, ਕਿਵੇਂ ਦੀ ਸਰਵਿਸ। ਜਿਵੇਂ ਕਿ ਪੰਜਾਹ ਐਚ ਪੀ ਦੇ ਅੰਦਰ ਜੌਂਡੀਅਰ ਵੀ ਆਉਂਦਾ ਤੇ ਹੋਲੈਂਡ ਵੀ ਆਉਂਦਾ, ਕੰਫਰਟੇਬਲ ਕਿਹੜਾ ਹੈ? ਕਿੱਥੇ ਆ ਹੁਣ ਮੰਡੀ ਬਾਈ? ਫਤਿਹਾਬਾਦ ਹਰਿਆਣਾ ਸਟੇਟ ਦੇ ਅੰਦਰ, ਡਿਸਟ੍ਰਿਕਟ ਫਤਿਹਾਬਾਦ, ਠੀਕ ਹੈ ਜੀ। ਸਰਚ ਕਰ ਲਿਆ ਜੇ ਫਤਿਹਾਬਾਦ ਸ਼ਹਿਰ ਆਟੋ ਮਾਰਕੀਟ, ਠੀਕ ਹੈ ਜੀ। ਆਪੇ ਐਡਰੈਸ ਮੈਪ ਤੁਹਾਨੂੰ ਆਪੇ ਪਹੁੰਚਾ ਦੇਗਾ, ਹਰਿਆਣਾ ਫਤਿਹਾਬਾਦ ਆਟੋ ਮਾਰਕੀਟ, ਠੀਕ ਹੈ ਜੀ। ਇਹ ਮੰਡੀ ਦਿਨ ਐਤਵਾਰ ਲੱਗਦੀ ਹੈ ਜੀ, ਠੀਕ ਹੈ। ਇੱਕ ਦਿਨ ਮੰਡੀ ਲੱਗਦੀ ਆ ਐਤਵਾਰ, ਮਹੀਨੇ ਦੇ ਚਾਰ ਐਤਵਾਰ ਹੋਣ, ਪੰਜ ਹੋਣ, ਲੱਗੇਗੀ ਲੱਗੇਗੀ ਮੰਡੀ, ਠੀਕ ਹੈ ਜੀ, ਭਾਵੇਂ ਕਿਵੇਂ ਹੀ ਆ।
ਤੇ ਸ਼ੇਅਰ ਕਰ ਦਿਆ ਜੀ ਵੀਡੀਓ ਨੂੰ। ਧੰਨਵਾਦ ਜੀ। ਆਪਾਂ ਹੁਣ ਹੋਣ ਲੱਗੇ ਆ ਫੇਸਬੁੱਕ ਦੇ ਉੱਤੇ ਲਾਈਵ। ਜੇ ਕਿਸੇ ਦਾ ਕੋਈ ਕਮੈਂਟ ਰਹਿੰਦਾ, ਮੋਬਾਈਲ ਨੰਬਰ ਮੋਬਾਈਲ ਨੰਬਰ ਵੀਰੇ ਟਰੈਕਟਰਾਂ ਵਾਲਿਆਂ ਦਾ ਮੈਂ ਉਧਰ ਖਿਲਾਰ ਕੇ ਇੱਕ ਮੇਰੇ ਨਾਲ ਦਸ ਪੰਦਰਾਂ ਸੈਕਿੰਡ ਮੈਂ ਖਿਲਾਰ ਕੇ ਕਿਹਾ ਸੀ, ਸਕਰੀਨਸ਼ਾਟ ਲੈ ਲਓ। ਜੇ ਮੇਰਾ ਮੋਬਾਈਲ ਨੰਬਰ ਚਾਹੀਦਾ, ਮੈਂ ਕਮੈਂਟ ਦੇ ਵਿੱਚ ਪਰਸਨਲੀ ਆ ਕੇ ਦੇ ਦਾਂਗਾ ਬਾਅਦ ਚੋਂ, ਪਰ ਮੈਂ ਹੁਣ ਨਹੀਂ ਦੇ ਸਕਦਾ ਵੀਡੀਓ ਦੇ ਵਿੱਚ। ਮੈਨੂੰ ਬਹੁਤ ਫੋਨ ਆਉਂਦੇ ਨੇ, ਨਾ ਹੀ ਮੇਰੇ ਤੋਂ ਬਾਅਦ ਚ ਫੋਨ ਅਟੈਂਡ ਹੋਣ, ਫਿਰ ਲੋਕੀ ਗਾਲਾਂ ਕੱਢਦੇ ਨੇ ਫੋਨਾਂ ਦੇ ਉੱਤੇ, ਤੁਸੀਂ ਫੋਨ ਨੰਬਰ ਦੇ ਦਿੰਦੇ, ਫੋਨ ਨਹੀਂ ਚੁੱਕਦੇ, ਤਾਂ ਉਹ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਲਈ ਫੋਨ ਨੰਬਰ ਨਹੀਂ ਦੇਈਦਾ ਵੀ ਆਪ ਨੂੰ ਵੀ ਕੰਮ ਹੁੰਦੇ ਨੇ, ਤਾਂ ਮੰਨ ਕੇ ਚੱਲੋ ਉਹ ਹੋ ਜਾਂਦਾ। ਆਹ ਨਵਾਂ ਲੈ ਚੱਲਿਆ ਜੀ ਇੰਡੋ ਫਾਰਮ। ਇਹਦੇ ਏਜੰਸੀ ਆ ਸੋਨਾਲੀਕਾ ਦੀ, ਨਿਊ ਹੋਲੈਂਡ ਦੀ, ਡਿਊਜ਼ ਪਾਰ ਦੀ ਤਾਂ ਚਲੋ ਹੁਣ ਮੈਨੂੰ ਲੱਗਦਾ ਨਹੀਂ ਰਹਿਣੀ। ਤੇ ਇਸ ਤੋਂ ਇਲਾਵਾ ਮਹਿੰਦਰਾ ਦੀ ਇੱਥੇ ਆ ਚੱਲੀ ਏਜੰਸੀ, ਸਵਰਾਜ ਦੀ ਏਜੰਸੀ, ਆਈਸ਼ਰ ਦੀ ਏਜੰਸੀ, ਫਤਿਹਾਬਾਦ, ਸਾਰੇ ਏਜੰਸੀਆਂ ਲਗਭਗ ਹੈਗੀਆਂ ਨੇ, ਕੋਈ ਇੱਕ ਅੱਧੀ ਨੂੰ ਛੱਡ ਕੇ। ਤਾਂ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।